ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat Tv YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਦੋਸਤੋ ਬੱਧਨੀ ਸ਼ਹਿਰ ਰਹਿ ਜਾਂਦਾ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਤੇ ਘਰੇ ਬਾਈ ਉਹਨਾਂ ਦੇ ਬਹੁਤ ਗਿਣਤੀ 'ਚ ਪਸ਼ੂ ਰੱਖੇ ਹੋਏ ਆ ਤੇ ਨਗ ਸਾਰੇ ਹੀ ਚੰਗੇ ਆ, ਚੰਗੇ ਦੁੱਧ ਵਾਲੇ ਆ। ਉਹਨਾਂ 'ਚ ਭਾਵੇਂ ਮੱਝਾਂ ਹੋਣ ਜਾਂ ਗਾਵਾਂ ਹੋਣ, ਆ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਸਾਰੇ ਵੱਡੇ ਪਸ਼ੂ ਆ ਤੇ ਇੱਕ ਮਾਲੀ ਵੀ ਆ।
ਮਾਲੀ ਮਾਲੀ ਵੀ ਹੈ।
ਉਧਰ ਪਰਲੇ ਪਾਸੇ ਵੀ ਤੁਹਾਨੂੰ ਵੱਡੀਆਂ ਮੱਝਾਂ ਸਕਰੀਨ ਤੇ ਦਿਸ ਹੀ ਰਹੀਆਂ ਹੋਣੀਆਂ। ਜਾਣੀ ਕਿ ਕਹਿਣ ਦਾ ਮਤਲਬ ਮੇਰਾ, ਪਸ਼ੂ ਵਿਖਾਉਣ ਦਾ ਮਤਲਬ ਮੇਰਾ ਇਹ ਹੈ ਕਿ ਜਿਹੜਾ ਜਾਨਵਰ ਵਿਖਾਉਣਾ ਉਹ ਵੀ ਚੰਗਾ, ਦੁੱਧ ਵੀ ਚੰਗਾ ਹੋਣਾ। ਕੋਈ ਐਵੇਂ ਨਾ ਭੈਣ ਭਰਾ ਮੰਨੇ ਕਿ ਗੱਭਣ ਥੱਲੇ ਹਰੇਕ ਹੀ ਅਗਲਾ ਵੱਧ ਦੁੱਧ ਦੱਸ ਦਿੰਦਾ। ਇੱਧਰ ਨਿਗਾਹ ਤੁਹਾਨੂੰ ਤਾਂ ਹੀ ਮਰਾਈ ਹੈ ਕਿ ਸਾਰੇ ਜਾਨਵਰ ਹੀ ਚੰਗੇ ਆ ਤੇ ਚੰਗੇ ਦੁੱਧ ਵਾਲੇ ਆ। ਐਂ ਨੀ ਗਾ ਕਿ ਇੱਕ ਪਸ਼ੂ ਵੇਚਣਾ ਉਹਦਾ ਹੀ ਦੁੱਧ ਵੱਧ ਦੱਸ ਦੇਣਾ, ਇੱਦਾਂ ਦੀ ਗੱਲ ਨਹੀਂ। ਬਾਕੀ ਤੁਸੀਂ ਜਦੋਂ ਬਾਈ ਜੀ ਉਹਨਾਂ ਦੇ ਘਰੇ ਆਉਣਾ, ਡਾਕਟਰ ਸਾਹਿਬ ਉਹਨਾਂ ਦੇ ਘਰੇ ਆਉਣਾ, ਆ ਕੇ ਜਾਨਵਰ ਆਪਦੀ ਅੱਖਾਂ ਨਾਲ ਤੁਸੀਂ ਵੇਖ ਹੀ ਲੈਣੇ ਆ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਆ, ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਮੋਹਰਾ ਨਸਲ ਦੀ ਮੱਝ ਵੇਖ ਰਹੇ ਆ, ਪੂਰੀ ਵੱਡੀ ਡਬਲ ਮੱਝ ਹੈ, ਵੱਡੇ ਕੱਦ ਕਾਠ ਵਾਲੀ, ਚੰਗੇ ਦੁੱਧ ਵਾਲੀ ਆ ਤੇ ਫੁੱਲ ਹੀ ਵਜਨ ਵਾਲੀ ਆ। ਸੇਵਾ ਸੰਭਾਲ ਵੀ ਡਾਕਟਰ ਸਾਹਿਬ ਉਹਨਾਂ ਦੀ ਫੁੱਲ ਹੀ ਆ। ਬਾਕੀ ਤੁਹਾਨੂੰ ਜਾਨਵਰ ਦਿਸ ਹੀ ਰਹੇ, ਸਾਰੇ ਹੀ ਰਾਜੀ ਆ। ਤੇ ਇਨਫੋਰਮੇਸ਼ਨ ਲੈ ਦੇਣਾ, ਪੁੱਛਦੇ ਆ ਕਿੰਨਾ ਦੁੱਧ ਬਾਦ ਹੈ, ਕਿੰਨਵਾਂ ਸੂਆ ਤੇ ਕੀ ਡਾਕਟਰ ਸਾਹਿਬ ਹੁਣੀ ਇਹਦਾ ਪ੍ਰਾਈਸ ਕਰਦੇ ਆ। ਆਓ ਕਰਦੇ ਆ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਜੀ,
ਨਾਮ ਵੀਰੇ ਗੁਰਮੀਤ ਸਿੰਘ, ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਦੱਸ ਦੀ ਜੀ,
ਮੋਬਾਈਲ ਨੰਬਰ ਚੁਰਾਨਵੇਂ ਸੱਤ ਚੁਰਾਸੀ ਅਠਤਾਲੀ ਇੱਕ ਤਰੇਹਠ, ਚੁਰਾਨਵੇਂ ਸੱਤ ਚੁਰਾਸੀ ਅਠਤਾਲੀ ਇੱਕ ਤਰੇਹਠ।
ਇੱਕ ਵਾਰੀ ਫੇਰ ਦੱਸ ਦੀ। ਇਹ ਡਾਕਟਰ ਸਾਹਿਬ ਉਹਨਾਂ ਦੇ ਘਰ ਦੀ ਮੱਝ ਆ, ਕਿੰਨਵਾਂ ਸੂਆ,
ਹਾਂ ਵੀਰੇ। ਇਹ ਵੀਰੇ ਚੌਥੇ ਸੂਏ ਸੂਣੀ ਆ।
ਤੀਜੇ ਸੂਏ ਕਿੰਨਾ ਕੁ ਦੁੱਧ ਪਿਆ ਗਈ?
ਇਹਨੂੰ ਚੌਦਾਂ ਲੀਟਰ ਦੁੱਧ ਪਿਆ।
ਠੀਕ ਆ। ਕਿੰਨੇ ਕੁ ਦਿਨ ਲੈ ਜੂ?
ਇਹ ਸੋਲਾਂ ਤਰੀਕ ਨੂੰ ਦਿਨ ਪੂਰੇ ਆ ਵੀਰੇ।
ਸੋਲਾਂ ਤਰੀਕ ਨੂੰ ਦਿਨ ਪੂਰੇ ਆ।
ਹਾਂ ਵੀਰੇ।
ਅੱਜ ਦੋਸਤੋ ਮੇਰੇ ਹਿਸਾਬ ਨਾਲ ਨੌ ਤਰੀਕ, ਨੌ ਤਰੀਕ ਆ, ਸੋਲਾਂ ਨੂੰ ਦਿਨ ਪੂਰੇ ਆ, ਯਾਨੀ ਕਿ ਹਫਤੇ ਦੀ ਕੱਚੀ ਆ।
ਹਾਂ ਵੀਰੇ। ਹਾਂ ਵੀਰੇ।
ਕਿਹੜਾ ਸੀਮਨ ਲੱਗਿਆ ਅੱਗੇ ਜੀ?
ਇਹਦੇ ਸੀਮਨ ਵੀਰੇ ਨਵਾਬ ਬੋਲਦਾ ਵੀਰੇ।
ਨਵਾਬ ਤੋਂ ਗੱਭਣ ਕੱਢੀਏ ਬਾਹਰ ਨੂੰ। ਦੋਸਤੋ, ਨਵਾਬ ਸਾਹਨ ਦਾ ਸੀਮਨ ਲੱਗਿਆ ਵਾ, ਜੀ ਤੋਂ ਅੱਗੇ ਪ੍ਰੈਗਨੈਂਟ ਆ। ਬਾਕੀ ਡਾਕਟਰ ਸਾਹਿਬ ਉਹਨਾਂ ਦੀ ਮੱਝ ਆ, ਆਪ ਹੀ ਉਹਨਾਂ ਦੀ ਏ ਆਈ ਕੀਤੀ ਹੋਈ ਆ।
ਇਹ ਨਾਰਮਲ ਸੇਵਾ ਦੁੱਧ ਦਿੰਦੀ ਵੀਰੇ, ਲੇਟਾਂ ਲੂਟਾਂ ਨਹੀਂ ਪਾਉਂਦੇ ਅਸੀਂ ਲੋਕਾਂ ਵਾਂਗੂ।
ਠੀਕ ਹੈ ਜੀ,
ਹਾਂ, ਨਾਰਮਲ ਸੇਵਾ, ਲੇਟ ਲੂਟ ਜਮਾਂ ਹੀ ਨਹੀਂ ਪਾਉਂਦੇ। ਜੇ ਤਾਂ ਸੂਪ ਹੀ ਇੱਕ ਕਾੜਾ ਦੇਣਾ, ਬਾਅਦ ਚ ਕਾੜਾ ਵੀ ਨਹੀਂ ਦੇਣਾ।
ਠੀਕ ਹੈ ਜੀ।
ਹਾਂ ਹਾਂਜੀ ਹਾਂਜੀ, ਬਹੁਤ ਵਧੀਆ, ਕਿਰਪਾ ਵੀਰੇ।
ਹੋਰ ਡਾਕਟਰ ਸਾਹਿਬ ਸਿਹਤਾਂ ਕਾਇਮ ਆ ਜੀ? ਦੋਸਤੋ, ਇਹ ਡਾਕਟਰ ਸਾਹਿਬ ਤੁਸੀਂ ਸਾਰੇ ਜਾਣਦੇ ਹੀ, ਲਗਭਗ ਸਾਰਾ ਏਰੀਆ ਜਾਣਦਾ ਹੀ ਆ। ਪੁਰਾਣਾ ਲੰਮਾ ਸਮਾਂ ਹੀ ਹੋ ਗਿਆ ਡਾਕਟਰ ਸਾਹਿਬ ਉਹਨਾਂ ਨੂੰ।
ਇਹ ਵੀ ਤੋਰ ਲੈਣਾ।
ਫੀਲਡ 'ਚ ਵਿਚਰਦਿਆਂ ਨੂੰ। ਚੌਦਾਂ ਕਿਲੋ ਡਾਕਟਰ ਸਾਹਿਬ ਨੇ ਦੱਸਦੇ ਆ ਕਿ ਬਿਨਾਂ ਲੇਟੀਆਂ ਤੋਂ, ਯਾਨੀ ਕਿ ਦਰਮਿਆਨੀ ਸੇਵਾ ਤੇ ਇਹਦੇ ਥੱਲੋਂ ਅਸੀਂ ਦੁੱਧ ਚੋਇਆ। ਕੋਈ ਬਾਹਲੀ ਸੇਵਾ ਸੱਪਾ ਵਾਲਾ ਕੰਮ ਨਹੀਂਗਾ ਕਿ ਪਸ਼ੂ ਨੂੰ ਵੱਧ ਤੋਂ ਵੱਧ ਦਾਣਾ ਦੱਪਾ ਪਾਉਣਾ, ਵੱਧ ਲੇਟੀ ਪਾਉਣੀ, ਜ਼ੋਰ ਲਾ ਕੇ ਯਾਨੀ ਕਿ ਦੁੱਧ ਚੌਦਾਂ ਨਹੀਂ ਚੋਇਆ, ਨਾਰਮਲ ਸੇਵਾ ਤੇ ਚੌਦਾਂ ਕਿਲੋ ਦੁੱਧ ਚੋਇਆ। ਵੱਡੀ ਮੱਝ ਹੈ, ਚੌਥਾ ਸੂਆ, ਮੋਹਰਾ ਨਸਲ ਦੀ ਮੱਝ ਹੈ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਹੈ ਦੋਸਤੋ, ਬੁੱਲ ਜਿੱਡਾ ਕੱਦ ਹੈ, ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ। ਹੂੰ ਦੋਸਤੋ ਵੀਡੀਓ ਬਣਾਉਣੀ ਕਰਕੇ ਕੱਲੀ ਇੱਧਰ ਅੱਡ ਕੱਢ ਲਈ ਸੀ, ਪਸ਼ੂਆਂ 'ਚ ਖਿੱਚ ਕੇ ਲੈ ਜਾਂਦੀ ਹੈ ਕਿਉਂਕਿ ਉੱਧਰ ਪਸ਼ੂਆਂ 'ਚ ਹੀ ਵੀਡੀਓ ਬਣਾਉਣ ਵਾਸਤੇ ਇੱਧਰ ਲਿਆਂਦੀ ਸੀਗੀ। ਹਵਾਨਾ ਸੋਹਣਾ, ਥਣਾਂ ਦੀ ਸਾਫ ਸੁਥਰੀ ਆ, ਬਾਕੀ ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ। ਦਿਨ ਇੱਕ ਹਫਤਾ ਡੇਟ ਮੁਤਾਬਕ ਕੱਚੀ ਹੈ, ਯਾਨੀ ਕਿ ਬਾਹਲਾ ਸਮਾਂ ਨਹੀਂ ਲੈਂਦੀ, ਹਫਤੇ ਦੇ ਅੰਦਰ ਅੰਦਰ ਕਰਮਾਂ ਵਾਲੀ ਸੂਪ। ਬਾਕੀ ਦਿਹਾੜੀ ਡੰਗ ਦਾ ਚਲੋ ਪਤਾ ਨਹੀਂ ਹੁੰਦਾ, ਪਸ਼ੂ ਉੱਪਰ ਵੀ ਲੈ ਸਕਦਾ, ਉਹ ਅੱਗੇ ਵਾਹਿਗੁਰੂ ਨੂੰ ਪਤਾ, ਦਿਨਾਂ ਤੇ ਵੀ ਸੂ ਸਕਦਾ। ਨਵਾਬ ਸਾਹਨ ਤੋਂ ਅੱਗੇ ਗੱਭਣ, ਮੂੰਹ ਮੱਥੇ ਦੀ ਸੋਹਣੀ ਆ, ਕੁੰਡਾ ਸਿੰਗ ਆ। ਇੱਕ ਜਾਨਵਰ ਦੋਸਤੋ ਹੋਰ ਸੇਲ ਆ, ਉਹ ਵੀ ਤੁਹਾਨੂੰ ਵਿਖਾ ਦੇਣਾ। ਪਹਿਲਾਂ ਥਣ ਤੁਹਾਨੂੰ ਵਿਖਾ ਦੇਣਾ ਤੁਹਾਨੂੰ ਨੇੜ ਤੋਂ। ਸੋਹਣੇ ਥਣ ਹੱਥ ਦੀ ਚਵਾਈ ਵਾਲੇ, ਗੈਪ 'ਚ ਲੱਗੇ ਹੋਏ ਆ, ਪੂਰੀ ਭਾਰੀ ਫੁੱਲ ਵਜਨ ਵਾਲੀ ਚੌਥਾ ਸੂਆ ਮੱਝ। ਜੇ ਕੋਈ ਭੈਣ ਭਰਾ ਚੰਗੇ ਦੁੱਧ ਵਾਲੀ ਵੱਡੀ ਮੱਝ ਲੈਣ ਦਾ ਚਾਹਵਾਨ ਹੋਵੇ, ਤੁਸੀਂ ਬਾਈ ਜੀ ਉਹਨਾਂ ਨਾਲ ਸੰਪਰਕ ਕਰ ਸਕਦੇ ਆ। ਯਾਨੀ ਕਿ ਡਾਕਟਰ ਸਾਹਿਬ ਵਧੀਆ ਕੇਅਰ ਕਰਨੀ ਹੋਵੇ ਦੱਬ ਕੇ ਕਿੰਨਾ ਕੁ ਦੁੱਧ ਪਿਆ ਜੂ ਤੁਹਾਡੇ ਹਿਸਾਬ ਨਾਲ?
ਕੋਸ਼ਿਸ਼ ਹੀ ਨਹੀਂ ਕਰਕੇ ਦੇਖੀ ਆਪਾਂ, ਕੋਈ ਆਈਡੀਆ ਨਹੀਂ ਲਾ ਸਕਦੇ ਕਿਉਂ ਪਸ਼ੂ ਜ਼ਿਆਦਾ ਗਿਣਤੀ 'ਚ ਹੈ ਤੇ ਆਪਾਂ ਲੇਟੇ ਲੂਟੀਆਂ ਕਦੇ ਰਿੰਨੀਆਂ ਨਹੀਂ ਗੀਆਂ।
ਹੂੰ ਠੀਕ ਹੈ ਜੀ।
ਹਾਂ, ਜਿਵੇਂ ਲੋਕੀ ਅਸੀਂ ਉਹ ਪਾਲਿਆ ਉਹ ਪਾਲਿਆ, ਨਹੀਂ, ਚਾਰ ਜ਼ਰੂਰ ਪੈਂਦਾ ਆਪਣੇ।
ਠੀਕ ਹੈ ਜੀ, ਸਾਈਲੇ ਚੱਲਦਾ।
ਹਾਂ, ਸਾਹਿਲ ਹੀ ਚੱਲਦਾ ਵਾ।
ਹੂੰ ਠੀਕ ਹੈ ਜੀ।
ਹਾਂ, ਤੇ ਬਾਕੀ ਲਿਆ ਆਪਣਾ ਟਵਾਣਾ ਫੀਡ ਚੱਲਦੀ ਹੈ, ਕੁਛ ਦੀ ਆਪਦੀ ਬਣਵਾ ਕੇ ਲਿਆਉਂਦੇ ਆ।
ਹੂੰ ਠੀਕ ਹੈ ਜੀ। ਦੋਸਤੋ ਯਾਨੀ ਕਿ ਨਾਰਮਲ ਦਾਣੇ ਦੱਪੇ ਤੇ ਇੰਨਾ ਦੁੱਧ।
ਅਚਾਰ ਵਾਲੇ ਪਸ਼ੂ ਦਾਣਾ ਵੈਸੇ ਵੀ ਘੱਟ ਖਾਂਦੇ ਆ।
ਹੂੰ ਹਾਂ ਇਹ ਵੀ ਗੱਲ ਸਹੀ ਹੈ।
ਹਾਂਜੀ,
ਇਹਦਾ ਪ੍ਰਾਈਸ ਜਾਇਜ਼ ਹੈ ਜੀ,
ਪ੍ਰਾਈਜ਼ ਦੇ ਇੱਕ ਪਚਾਸੀ ਕਰਦੇ ਆ ਜੀ, ਮਾਨਤਨ ਕਰ ਦਾਂਗੇ।
ਮਾਨਤਾਨ ਹੋ ਜੂ।
ਹਾਂਜੀ,
ਦੋਸਤੋ ਇੱਕ ਲੱਖ ਪਚਾਸੀ ਹਜ਼ਾਰ ਡਿਮਾਂਡ ਹੈ, ਮਾਨਤਾਨ ਹੋ ਜੂ। ਪੂਰੀ ਫੁੱਲ ਵੱਡੀ ਫੁੱਲ ਵਜਨ ਵਾਲੀ ਮੱਝ ਹੈ। ਬਾਕੀ ਤੁਸੀਂ ਆ ਕੇ ਆਪਦੀ ਅੱਖਾਂ ਨਾਲ ਵੇਖ ਹੀ ਲੈਣੇ ਆ। ਪਹਿਲੀ ਗੱਲ ਤਾਂ ਲੱਖ ਸਵਾ ਲੱਖ ਦੀ ਮੱਝ ਤਾਂ ਇਕੱਲੇ ਵਜਨ ਵਾਲੇ ਪਾਸੇ ਹੀ ਹੈ ਕਿ ਇੰਨੀ ਵੱਡੀ ਹੈ ਤੇ ਇੰਨਾ ਵਜਨ ਆ। ਆ ਤੁਸੀਂ ਵੇਖ ਲਓ, ਇੱਧਰ ਝੋਟੀ ਪੂਰੀ ਵੱਡੀ ਆ, ਉਹ ਪਰੇ ਝੋਟੀਆਂ ਖੜੀਆਂ, ਉਹ ਵੀ ਵੱਡੇ ਕੱਦ ਕਾਠ ਵਾਲੀਆਂ। ਇੱਧਰ ਜਰਸੀ ਇੱਕ ਬਹੁਤ ਚੰਗੀ ਆ। ਇਹਦੇ ਬਾਰੇ ਦੱਸੀ ਬ੍ਰਦਰ, ਕਿੰਨਵਾਂ ਸੂਆ?
ਇਹ ਬਈ ਤੀਜੇ ਸੂਏ ਸੂਣਾ ਵੀਰੇ।
ਸੂਈ ਵੀ ਆ, ਦਿਮਾਗ ਵੀ ਕੰਮ ਕਰਦਾ
ਸੂਈ ਵੀ ਆ।
ਸੂਈ ਨੂੰ ਸਮਾਂ ਜੀ ਕਿੰਨਾ ਕੁ ਦੁੱਧ ਦੁੱਧ ਆ?
ਵੀਰੇ। ਇਹਦੇ ਥੱਲੇ ਦੁੱਧ ਨਾ ਤੇਰਾਂ ਕਿਲੋ ਸੀਗਾ, ਹੁਣ ਤਿਆਰ ਆ, ਵੀਹ ਦਿਨ ਹੋ ਗਏ ਸੂਈ ਨੂੰ ਅੱਜ।
ਹਾਂਜੀ
ਕੱਟਾ ਲਈ ਜਾਂਦਾ ਖੋਲ ਕੇ।
ਠੀਕ ਹੈ ਜੀ। ਦੋਸਤੋ ਵੀਹਾਂ ਦਿਨਾਂ ਦੀ ਸੂਈ ਆ। ਦੋਸਤੋ ਪਸ਼ੂਆਂ 'ਚ ਜਾਨਵਰ ਕਰਕੇ ਤਾਂ ਹੀ ਉਹ ਫਿਰ ਉਧਰ ਨਹੀਂ ਖਿੱਚ ਕੇ ਲੈ ਜਾਂਦੇ ਆ।
ਵੀਹਾਂ ਦਿਨਾਂ ਦੀ ਸੂ ਸੂ ਵੀਹਾਂ ਦਿਨਾਂ ਦਾ ਸੂਆ, ਬੱਚਾ ਕੀ ਆ ਮਗਰ ਜੀ?
ਇਹਦੇ ਮਗਰ ਕੱਟਾ ਵੀਰੇ।
ਜਿਹੜਾ ਦੁੱਧ ਅੱਜ ਚੋ ਲੈਣਾ ਕਿੰਨਾ ਜੀ?
ਦੁੱਧ ਨਾਲ ਥੱਲੇ ਤੇਰਾਂ ਕਿਲੋ ਸੀ ਵੀਰੇ। ਇਹ ਥੋੜੀ ਥਣ ਤੇ ਗੜਬੜ ਹੋ ਗਈ, ਥਣ ਨੂੰ ਸੋਜ ਹੋ ਗਈ ਸੀਗੀ।
ਠੀਕ ਹੈ ਜੀ।
ਤੇ ਉਹ ਮੈਂ ਹੈ ਨਹੀਂ ਸੀ ਇੱਥੇ, ਮੇਲੇ ਤੇ ਗਏ ਹੋਏ ਸੀ ਧਨੌਲੇ ਤੇ।
ਠੀਕ ਹੈ ਜੀ।
ਤੇ ਉਹ ਡਾਕਟਰ ਨੂੰ ਮੈਂ ਭੇਜਤਾ ਵੀ ਥਣ ਵੇਖ ਕੇ ਆ, ਤੇ ਸਲਾਈ ਮਾਰ ਗਿਆ ਬੱਚੇ ਦੇ।
ਅੱਛਾ ਜੀ।
ਹਾਂ, ਸੀਗੀ ਸੋਜ ਹੋਈ ਵੀ।
ਠੀਕ ਹੈ ਜੀ।
ਤੇ ਹੁਣ ਦੂਜਾ ਦੁੱਧ ਦੁੱਧ ਦੀ ਘਟੀ, ਕਿਉਂ ਟੀਕੇ ਲਾਏ ਆ ਇਹਦੀ।
ਠੀਕ ਹੈ ਜੀ।
ਹਾਂ, ਤੇ ਹਜੇ ਥੋੜੀ ਸੋਜ ਹੈਗੀ ਆ ਥਣ ਨੂੰ, ਤੇ ਥੋੜਾ ਜਿਹਾ ਇੱਕ ਪਾਸੋਂ ਹਾਰਡਪਣ ਵੀ ਦਿਖਾਉਂਦੀ ਹੈ ਵਿਚਾਲਿਓਂ ਥਣ ਦੇ।
ਠੀਕ ਹੈ ਜੀ।
ਤੇ ਉਹ ਦੁੱਧ ਪੂਰਾ ਵਧੀਆ ਆਉਂਦਾ, ਮੋਟੀ ਧਾਰ ਆਉਂਦੀ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂਜੀ
ਇਹਦਾ ਜਾਇਜ਼ ਜਿਹਾ ਮੁੱਲ ਜੀ?
ਵੀਰੇ, ਆਪਣਾ ਨਾ ਸੌਦਾ ਹੋਇਆ ਸੀ ਪਹਿਲਾਂ ਮੇਰੇ ਧਨੌਲਾ ਮੇਲੇ ਜਾਣ ਤੋਂ ਪਹਿਲਾਂ ਤਰਾਨਵੇਂ ਹਜ਼ਾਰ ਦਾ, ਤੇ ਇਹ ਉਹ ਥਣ ਦਾ ਕਰਕੇ ਫਿਰ ਛੱਡ ਗਿਆ ਸੀਗਾ।
ਹਾਂਜੀ। ਠੀਕ ਹੈ ਜੀ।
ਤੇ ਮੈਨੂੰ ਕਹਿੰਦਾ ਸੀ ਵੀ ਐਂ ਦੇਣੀ ਤਾਂ ਸੱਤਰ ਹਜ਼ਾਰ ਦੀ ਲੈ ਜਾਂਦਾ।
ਠੀਕ ਹੈ ਜੀ।
ਮੈਂ ਕਿਹਾ ਵੀ ਘਾਟਾ ਪਾ ਕੇ ਨਹੀਂ ਅਸੀਂ ਦੇਣੀ, ਇਹਦਾ ਆਪਾਂ ਇਲਾਜ ਕਰ ਲਾਂਗੇ।
<laughs> ਹੂੰ
ਫਿਰ ਅਸੀਂ ਉਦੋਂ ਤੁਰਦੇ ਸੀ ਧਨੌਲੇ ਮੇਲੇ ਨੂੰ, ਤੇ ਫਿਰ ਵਿੱਚ ਹੀ ਰਹਿ ਗਿਆ ਕੰਮ।
ਠੀਕ ਹੈ। ਹੂੰ ਸਹੀ ਹੈ ਜੀ।
ਤੇ ਬਸ ਹੁਣ ਤੁਸੀਂ ਦੇਖ ਲਓ ਹਾਂ ਵੀ ਕਿੰਨੇ ਕੁ ਦੀ ਹੋਊ ਹਿਸਾਬ ਨਾਲ।
ਹੂੰ ਸਹੀ ਹੈ ਜੀ।
ਪਾ ਦਿਓ ਤੁਸੀਂ ਨੱਬੇ ਹਜ਼ਾਰ ਪਾ ਦਿਓ, ਕੋਈ ਚੱਕਰ ਨਹੀਂ ਮੁੱਲ।
ਠੀਕ ਹੈ ਜੀ।
ਜਿੱਥੇ ਭੈਣ ਭਾਈ ਕੋਈ ਖੜ ਗਿਆ ਤੇ ਆਪਾਂ ਉਸ ਹਿਸਾਬ ਨਾਲ ਕਰ ਲਾਂਗੇ ਸੌਦਾ।
ਆਹ ਬੱਚਾ ਜੀ ਇਹਦਾ।
ਹੁਣ ਦੁੱਧ ਗਿਆਰਾਂ ਕਿਲੋ ਤੇ ਥੱਲੇ ਹਜੇ ਵੀ ਹੈਗਾ ਹੀ ਆ।
ਠੀਕ ਹੈ ਜੀ।
ਹਾਂ, ਦੁੱਧ ਤੇਰਾਂ ਤੋਂ ਬਾਹਰ ਸੀ ਥੱਲੇ, ਧਾਰ ਭਾਈ ਅਣਜਾਣ ਜਵਾਕ ਬਿਠਾ ਦਿਓ, ਉਹ ਵੀ ਚੋਲੋ, ਇੰਨੀ ਪੋਲੀ ਧਾਰ।
ਠੀਕ ਹੈ ਜੀ।
ਹਾਂ, ਤੇ ਚੀਚੀ ਵਰਗੀ ਆ।
ਹੂੰ ਦੋਸਤੋ, ਨੱਬੇ ਹਜ਼ਾਰ ਡਾਕਟਰ ਸਾਹਿਬ ਨਹੀਂ ਕਹਿੰਦੇ ਮੁੱਲ ਪਾ ਦਿੰਨੇ, ਕੋਈ ਗੱਲ ਨਹੀਂ, ਥੋੜਾ ਘਣਾ ਮਾਨਤਾਨ ਹੋ ਜੂ। ਆ ਇਹਦਾ ਬੱਚਾ ਮਾਲੀ ਆ ਮਗਰ ਗਿਆ।
ਸਾਨੂੰ ਹੁਣ ਪ੍ਰੋਬਲਮ ਨਹੀਂ, ਬਸ ਮਾੜੀ ਸੋਇਆ ਲੰਗਾ।
ਠੀਕ ਹੈ ਜੀ।
ਹਾਂ, ਤੇ ਉਹ ਹੁਣ ਲਈ ਜਾਂਦੀ ਹੈ, ਬਹੁਤ ਫਰਕ ਅੱਗੇ ਨਾਲੋਂ।
ਦੋਸਤੋ, ਤੁਹਾਨੂੰ ਪਰਲੇ ਨੂੰ ਕਬਹਿਣੀ ਵਾਲੇ ਮੂਹਰਲੇ ਥਣ ਨੂੰ ਸੋਜ ਹੋ ਗਈ ਸੀ, ਪਰ ਹੁਣ ਸੋਜ ਘਟ ਗਈ। ਡਾਕਟਰ ਸਾਹਿਬ ਕਹਿੰਦੇ ਹਲਕੀ ਜੀ ਹੈਗੀ ਆ, ਪਰ ਅੱਗੇ ਨਾਲੋਂ ਬਹੁਤ ਫਰਕ ਹੈ, ਘਟਦੀ ਜਾਂਦੀ ਆ। ਗਿਆਰਾਂ ਕਿਲੋ ਦੁੱਧ ਫੇਰ ਵੀ ਅੱਜ ਤਿਆਰ ਆ ਜਿਹੜਾ ਤੁਸੀਂ ਚੋ ਲੈਣਾ। ਤੇਰਾਂ ਕਿਲੋ ਦੁੱਧ ਸੀਗਾ, ਉਹ ਫਿਰ ਜਦੋਂ ਤੁਹਾਨੂੰ ਪਤਾ ਹੀ ਆ ਇੰਜੈਕਸ਼ਨ ਲੱਗੇ ਆ, ਉਹ ਕੇਰਾਂ ਤੋਂ ਦੁੱਧ ਪਸ਼ੂ ਘਟਦਾ ਹੀ ਆ, ਕਿਉਂਕਿ ਇੰਜੈਕਸ਼ਨ ਹਾਰਡ ਹੁੰਦੇ ਆ। ਵਜਨ ਇਹਦਾ ਵੀ ਚੰਗਾ, ਉਹ ਤਾਂ ਫੁੱਲ ਹੀ ਵਜਨ ਵਾਲੀ, ਉਹਦਾ ਹਾਈਟ ਵੀ ਫੁੱਲ ਆ ਤੇ ਵਜਨ ਵਾਲੇ ਪਾਸੋਂ ਵੀ ਐਕਸਟਰਾਆਰਡਨਰੀ ਆ।
ਵਜਨ ਵੀਰੇ ਬਹੁਤ ਸੀ ਇਹਦਾ ਵੀ, ਇਹ ਟੀਕੇ ਨਾ ਦਾ ਮੰਨ ਗਈ, ਪੰਜ ਦਿਨ ਟੀਕੇ ਲਾਇਆ ਡਾਕਟਰ ਨੇ ਵੀ।
ਠੀਕ ਹੈ ਜੀ।
ਹਾਂ, ਅਸੀਂ ਤਾਂ ਮੇਲੇ ਤੇ ਰਹੇ ਹਾਂ ਤੇ ਆ ਕੇ ਸਾਨੂੰ ਦੱਸਿਆ ਵੀ ਇਹ ਪੰਜ ਦਿਨ ਟੀਕੇ ਲਾ ਕੇ ਜਾਂਦਾ ਰਿਹਾ ਉਹ। ਫਿਰ ਉਹਨਾਂ ਨੇ ਮੇਰੇ ਨਾਲ ਰਾਇ ਨਹੀਂ ਕੀਤੀ, ਕਿਉਂ ਫਿਰ ਬਰਾਬਰ ਦਾ ਬੰਦਾ ਸੀ, ਆਪਾਂ ਨੂੰ ਕੁਝ ਕਹਿਣਾ ਵੀ ਨਹੀਂ।
ਠੀਕ ਹੈ ਜੀ। ਹਾਂ, ਇਹ ਵੀ ਗੱਲ ਸਹੀ ਹੈ ਜੀ।
ਹਾਂ
ਦੋਸਤੋ, ਕਿਉਂਕਿ ਆਪ ਵੀ ਡਾਕਟਰ ਸਾਹਿਬ ਹੁਣੀ ਮੇਲੇ ਤੇ ਗਏ ਹੋਏ ਸੀਗੇ ਤੇ ਹੋਰ ਆਪਦੇ ਸੱਜਣ ਦੀ ਡਿਊਟੀ ਲਾ ਗਏ ਸੀਗੀ, ਉਹਨਾਂ ਨੇ ਟਰੀਟਮੈਂਟ ਕੀਤਾ, ਪੰਜ ਦਿਨ ਦਵਾਈ ਵਾਹਵਾ ਲੱਗੀ ਆ, ਤਾਂ ਕਰਕੇ ਵਜਨ ਵੀ ਥੋੜਾ ਜਿਹਾ ਘਟਿਆ ਵਾ ਤੇ ਦੁੱਧ ਵੀ ਦੋ ਕਿਲੋ ਘਟਿਆ ਵਾ।
ਹਾਂ,
ਅੱਜ ਜਿਹੜਾ ਗਿਆਰਾਂ ਕਿਲੋ ਤੁਸੀਂ ਦੁੱਧ ਚੋ ਲੈਣਾ ਕੰਡੇ ਵਾਲਾ, ਚਵਾਈ ਦੀ ਇੱਕ ਨੰਬਰ ਹੈ, ਮੋਟੀ ਧਾਰ ਹੈ, ਪੋਲੀ ਚਵਾਈ ਹੈ।
ਇਹ ਅੱਠ ਮਹੀਨੇ ਦੁੱਧ ਦੇ ਦਿੰਦੀ ਗੱਭਣ ਹੋ ਗਈ।
ਠੀਕ ਹੈ ਜੀ।
ਹਾਂ, ਪੂਰੇ ਅੱਠ ਮਹੀਨੇ ਦੁੱਧ ਦਿੱਤਾ ਇਹਨੇ ਗੱਭਣ ਹੋ ਗਈ।
ਪੂਰੇ ਅੱਠ ਮਹੀਨੇ ਡਾਕਟਰ ਸਾਹਿਬ ਹੁਣੀ ਦੱਸਦੇ ਆ ਕਿ ਪਿਛਲੇ ਸੂਏ ਨੇ ਗੱਭਣ ਹੋ ਕੇ ਦੁੱਧ ਦਿੱਤਾ ਤੇ ਇਸ ਟਾਈਮ ਗਿਆਰਾਂ ਕਿਲੋ ਤੇਰਾਂ ਕਿਲੋ ਦੁੱਧ ਤੇ ਹੀ ਚਲੀ ਜਾਣਾ ਇਹਨੇ। ਨੱਬੇ ਹਜ਼ਾਰ ਮੁੱਲ ਹੈ, ਮਾਨਤਾਨ ਹੋ ਜੂ। ਚਵਾਈ ਵਾਲੇ ਪਾਸੋਂ ਬੇਫਿਕਰ ਹੋ ਕੇ ਅਗਲਾ ਆ ਜੇ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਚੀਚੀ ਵਰਗੀ ਮੋਟੀ ਧਾਰ ਹੈ।
ਬਾਕੀ ਤੁਸੀਂ ਚੋ ਹੀ ਲੈਣੀ ਹੈ। ਇਹ ਦੋ ਪਸ਼ੂ ਡਾਕਟਰ ਸਾਹਿਬ ਉਹਨਾਂ ਦੇ ਸੇਲ ਹੈ। ਇੱਕ ਬਾਹਲੀ ਚੰਗੀ ਮੱਝ, ਦੋ ਨੰਬਰ ਵੀ ਚੰਗੀ ਹੈ, ਗਿਆਰਾਂ ਕਿਲੋ ਤਿਆਰ ਹੈ, ਮਗਰ ਮਾਲੀ ਹੈ। ਇਹ ਪਤਾ ਕਿਹੜੇ ਸਾਹਨ ਦਾ ਜੀ?
ਇਹ ਆਪਣੇ ਡਾਇਰੈਕਟ ਕ੍ਰਾਸ ਹੀ ਕਰਾਇਆ ਸੀ ਆਪਣੇ ਵਾਲੇ ਮਾਲੀ ਤੋਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਉਹਦੀ ਆ ਮਾਲੀ ਦਿਖਾ ਦਿੰਦੇ ਉਧਰ ਆਪਣਾ ਬਹਾਦਰ ਲਿਆ ਖੋਲ ਕੇ।
ਦੋਸਤੋ, ਮਾਲੀ ਵੀ ਤੁਹਾਨੂੰ ਮਾੜੇ ਜਿਹੇ ਦਰਸ਼ਨ ਕਰਾ ਦੇਣਾ ਤੇ ਉਹ ਸਾਹਨ ਤੋਂ।
ਆਪਣਾ ਸੀਮਨ ਚੰਗਾ ਹੀ ਭਰਦੇ ਆ ਵੀਰੇ ਸਾਰਾ।
ਹੂੰ,
ਆਹ ਸੁਲਤਾਨ ਦੀ ਬੈਠੀ ਝੋਟੀ, ਇਹ ਮੈਂ ਦਿੰਦੇ ਵੀ ਬਹੁਤ ਚੰਗਾ ਦੁੱਧ ਦਿੰਦੀ ਆ।
ਠੀਕ ਹੈ ਜੀ, ਠੀਕ ਹੈ,
ਐਤਕੀ ਦੂਜੇ ਸੂਏ ਸੂਈ ਆ ਤੇ ਮੈਨੂੰ ਲੱਗਦਾ ਹਜੇ ਦੀ ਚਾਰ ਕੁ ਸਾਲ ਦੀ ਏਜ ਹੋਊਗੀ।
ਠੀਕ ਹੈ ਜੀ।
ਹਾਂ, ਤੇ ਹੁਣ ਵੀ ਇਹ ਸੱਤ ਮਹੀਨੇ ਦੀ ਗੱਭ ਆ ਦੁਬਾਰਾ ਫਿਰ।
ਇਸ ਟਾਈਮ ਸੱਤਾਂ ਦੀ ਪ੍ਰੈਗਨੈਂਟ ਹੈ।
ਹਾਂ ਹਾਂ, ਤੀਜੀ ਵਾਰ। ਆਹ ਭੋਲੇ ਦੀ ਆ।
ਠੀਕ ਹੈ ਜੀ,
ਹਾਂ, ਇਹ ਹੁਣ ਦੋ ਦੋ ਦੰਦ ਹੋਈ ਆ ਤੇ ਛੱਬੀ ਤਰੀਕ ਨੂੰ ਦਿਨ ਪੂਰੇ ਆ।
ਠੀਕ ਹੈ ਜੀ,
ਹਾਂਜੀ, ਇਹ ਹਰਿਆਣਾ ਚੋਂ ਮੱਝ ਲਿਆਂਦੀ ਸੀ, ਇਸ ਰੀਤੀ ਆ ਇਹ।
ਠੀਕ ਹੈ ਜੀ।
ਉਹ ਜਿਹੜੀ ਉਹ ਪਰਲੀ ਹੈਗੀ ਆ ਤੇ ਉਹ ਹੈਗੀ ਆਪਣੀ ਉਹਦੀ ਜੋਗਰਾਜ ਦੀ।
ਹੂੰ, ਜੋਗਰਾਜ ਦੀ,
ਹਾਂਜੀ, ਜਿਹੜੀ ਇੱਧਰ ਆ ਇਹ ਮੰਨੂ ਦੀ ਆ। ਇਹ ਹਾਂ, ਇਹ ਸੋਲਾਂ ਕਿਲੋ ਦੁੱਧ ਹੁਣ ਦੂਜੇ ਸੂਏ ਆਪਣੇ ਜਿਹੜਾ ਬਿਨਾਂ ਲੇਟੀ ਤੋਂ ਦੇਈ ਜਾਂਦੀ ਹੈ ਸੋਲਾਂ ਕਿਲੋ ਦੁੱਧ।
ਅਭਿਮਨੂ ਦੀ ਦਰਮਿਆਨੀ ਸੇਵਾ ਦੇ ਦੋਸਤੋ।
ਹਾਂ, ਤੇ ਜਿਹੜੀ ਉਹ ਮੱਝ ਉਹ ਝੋਟੇ ਦੀ ਮਾਂ, ਉਸ ਮੱਝ ਦੀ ਭੈਣ ਆ।
ਠੀਕ ਹੈ ਜੀ, ਉਹ ਜਿਹੜੀ ਵੱਡੀ ਮੱਝ ਆ।
ਹਾਂ ਹਾਂ, ਉਹ ਤੇਈ ਕਿਲੋ ਦੁੱਧ ਦਿੰਦੀ ਆਪਣੀ ਮੱਝ ਉਹ।
ਠੀਕ ਹੈ ਦੋਸਤੋ, ਉਹ ਜਿਹੜੀ ਲਾਸਟ ਤੇ ਮੱਝ ਖੜੀ ਆ ਤੇ ਜਿਹੜੀ ਅੱਜ ਸੇਲ ਕਰਨੀ ਹੈ, ਇੱਕ ਨੰਬਰ ਤੇ ਤੁਹਾਨੂੰ ਵਿਖਾਈ ਆ, ਉਹਦੀ ਇਹ ਭੈਣ ਆ।
ਹਾਂ,
ਤੇਈ ਕਿਲੋ ਦੁੱਧ ਡਾਕਟਰ ਸਾਹਿਬ ਕਹਿੰਦਾ ਉਹ ਦਿੰਦੀ ਹੈ ਖੁੱਲਾ।
ਐਤਕੀ ਜਿਹੜਾ ਇੱਕ ਮੇਲੇ ਤੇਈ ਕਿਲੋ ਰੈਡੀ ਸੀ ਦੁੱਧ, ਤੇ ਜਿੱਦੇ ਆਪਾਂ ਉਹਨਾਂ ਨੇ ਸਵੇਰ ਵੇਲੇ ਖਾਲੀ ਕੀਤੀ, ਸ਼ਾਮ ਨੂੰ ਪਹਿਲੀ ਚਵਾਈ ਹੋਣੀ ਸੀ ਤੇ ਗਿਆਰਾਂ ਕੁ ਵਜੇ ਕੰਬਣ ਲੱਗ ਗਈ, ਬੁਖਾਰ ਹੋ ਗਿਆ ਇੱਕ ਸੌ ਪੰਜ ਨੂੰ, ਤੇ ਫਿਰ ਆਪਾਂ ਇਹਨੂੰ ਕਟਵਾਤਾ ਸੀ ਮੇਲੇ ਚੋਂ ਵੀ ਹੁਣ ਇਹਨੇ ਦੁੱਧ ਤਾਂ ਦੇਣਾ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਸ਼ਾਮ ਨੂੰ ਤਾਂ ਚੰਗਾ ਦੁੱਧ ਕੱਢਿਆ ਫੇਰ ਵੀ ਇਹਨੇ, ਪਰ ਦੂਜੇ ਦਿਨ ਡੰਗ ਘੱਟ ਗਈ ਸੀਗੀ ਤੇ ਫਿਰ ਅਸੀਂ ਘਰ ਲੈ ਆਏ ਮੱਝ।
ਹੂੰ, ਠੀਕ ਹੈ ਜੀ, ਠੀਕ ਹੈ ਜੀ। ਦੋਸਤੋ, ਇਹ ਡਾਕਟਰ ਸਾਹਿਬ ਉਹਨਾਂ ਨੇ ਪਿਛਲੇ ਸਾਲ ਜਿਹੜਾ ਚੜੈਕ ਮੇਲਾ ਹੋਇਆ ਸੀ, ਮੇਲੇ ਤੇ ਇਹ ਪਾਈ ਸੀਗੀ। ਤੇਈ ਕਿਲੋ ਦੁੱਧ ਖੁੱਲਾ ਦਿੰਦੀ ਆ ਇਹ, ਤੇ ਇਹਨਾਂ ਦੁੱਧ ਕਰਕੇ ਤਾਂ ਹੀ ਮੇਲੇ ਤੇ ਚਵਾਈ ਮੁਕਾਬਲਿਆਂ 'ਚ ਡਾਕਟਰ ਸਾਹਿਬ ਉਹਨਾਂ ਨੇ ਪਾਈ ਸੀ। ਤੇ ਦੋ ਪਸ਼ੂ ਸੇਲ ਹੈ, ਮਾਲੀ ਆਉਂਦਾ, ਤੁਹਾਨੂੰ ਮਾਲੀ ਵਿਖਾ ਦਿੰਨੇ ਆ। ਉਹ ਸਾਹਣ ਦਾ ਮਗਰ ਬੱਚਾ ਜਿਹੜਾ, ਉਹਦੇ ਮਗਰ ਬੱਚਾ, ਤੇਰਾਂ ਕਿਲੋ ਦੁੱਧ ਤੇ ਇਹਨੇ ਆ ਜਾਣਾ ਗਿਆਰਾਂ ਕਿਲੋ ਅੱਜ ਚਾਰ ਟਾਈਮ ਕੰਡੇ ਤੇ ਜੋ ਓਕੇ ਲੈ ਜੇ ਜਿਹਦੇ ਪਸੰਦ ਆਊਗੀ। ਤੇ ਉਧਰ ਮਾਲੀ ਆ ਗਿਆ, ਤੁਹਾਨੂੰ ਮਾਲੀ ਵੀ ਵਿਖਾ ਦਿੰਨੇ ਆ। ਤੇ ਇੱਕ ਆ ਬਹੁਤ ਚੰਗੀ ਮੱਝ, ਚੌਥਾ ਸੂਆ, ਇੱਕ ਨਾਗ ਇਹ ਸੇਲ ਹੈ, ਦੋ ਪਸ਼ੂ ਸੇਲ ਹੈ। ਆਹ ਮਾਲੀ ਆ, ਆਹ ਮਾਲੀ ਤੋਂ ਡਾਇਰੈਕਟ ਕ੍ਰਾਸ ਬਾਈ ਉਹਨਾਂ ਨੇ ਉਹ ਮੱਝ ਕਰਾਈ ਸੀ। ਆਹ ਮਾਲੀ ਦਾ ਬੱਚਾ ਉਹ ਜਿਹੜਾ ਮਗਰ ਆ। ਦੋਸਤੋ, ਇਹ ਵੀ ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ ਆ, ਵੱਡਾ ਮਾਲੀ ਆ। ਇਹ ਪਤਾ ਕਿਹੜੇ ਸਾਹਨ ਦਾ ਜੀ ਡਾਕਟਰ ਸਾਹਿਬ?
ਇਹ ਅਰਜਨ ਕੁੰਗੜ ਦਾ ਜੀ।
ਠੀਕ ਹੈ ਜੀ। ਦੋਸਤੋ, ਅਰਜਨ ਕੁੰਗੜ ਸਾਹਨ ਦਾ ਇਹ ਬੱਚਾ ਤੇ ਇਹਦੀ ਮਾਂ।
ਮਾਂ ਜੀ ਆਹ ਖੜੀ ਤੇਈ ਕਿਲੋ ਵਾਲੀ ਜੀ,
ਦੋਸਤੋ, ਆਹ ਤੇਈ ਕਿਲੋ ਵਾਲੀ ਮੱਝ ਆ ਜਿਹੜੀ, ਇਹ ਮੱਝ ਦਾ ਇਹ ਬੱਚਾ ਤੇ ਬੁੱਲ ਅਰਜਨ ਕੁੰਗੜ ਨੂੰ ਤੁਸੀਂ ਸਾਰੇ ਜਾਣਦੇ ਹੀ ਆ, ਉਹ ਸਾਹਨ ਦਾ ਇਹ ਬੱਚਾ।
ਸੱਤ ਸੱਤ ਦੇ।
ਬਾਪ ਇਹਦਾ ਅਰਜਨ ਕੁੰਗੜ ਆ ਤੇ ਮਾਂ ਇਹਦੀ ਤੇਈ ਕਿਲੋ ਵਾਲੀ ਉਹ ਖੜੀ ਹੈ ਜਿਹੜੀ ਚੜੈਕ ਮੇਲੇ ਤੇ ਬਾਈ ਉਹਨਾਂ ਨੇ ਪਾਈ ਸੀ। ਇਹ ਤੁਹਾਨੂੰ ਉਦਾਂ ਹੀ ਵੈਸੇ ਹੀ ਨਾਰਮਲੀ ਵਿਖਾ ਦੇ ਕਿ ਡਾਕਟਰ ਸਾਹਿਬ ਉਹਨਾਂ ਨੂੰ ਪਸ਼ੂਆਂ ਦਾ ਸ਼ੌਂਕ ਹੈ, ਚੰਗੇ ਸੀਵਨ ਵਰਤਦੇ ਆ ਤੇ ਕਾਫੀ ਗਿਣਤੀ 'ਚ ਘਰੇ ਪਸ਼ੂ ਰੱਖਦੇ ਆ। ਆਏ ਨਹੀਂ ਆ ਕਿ ਲੋਕਾਂ ਦੇ ਘਰੇ ਟੀਕੇ ਭਰਦੇ ਫਿਰਦੇ, ਪਰ ਆਪਦੇ ਵੀ ਡਾਕਟਰ ਸਾਹਿਬ ਉਹਨਾਂ ਦੇ ਜਾਨਵਰ ਪੂਰੇ ਚੰਗੇ ਰੱਖੇ ਹੋਏ ਆ। ਕੱਲੀਆਂ ਕੱਲੀਆਂ ਝੋਟੀਆਂ ਤੁਹਾਨੂੰ ਦੱਸਦੀਆਂ ਕਿ ਕਿਹੜੇ ਕਿਹੜੇ ਸਾਨ੍ਹਾਂ ਦੀਆਂ ਧੀਆਂ ਆ ਵੀ ਤੁਹਾਨੂੰ ਵੈਸੇ ਹੀ ਵਿਖਾਤਾ। ਤੇ ਅੱਜ ਦੀ ਖਾਸ ਵੀਡੀਓ ਦੋਵਾਂ ਨਗਾਂ ਦੀ, ਇੱਕ ਤਾਜੀ ਸੂਈ ਝੋਟੀ ਦੀ, ਉਹ ਨੱਬੇ ਹਜ਼ਾਰ ਦੀ ਦੇ ਦੇਣੀ ਆ। ਤੇਰਾਂ ਕਿਲੋ ਦੁੱਧ ਸੀ, ਦੋ ਕਿਲੋ ਦੁੱਧ ਘਟ ਗਈ ਹੈ, ਗਿਆਰਾਂ ਕਿਲੋ ਰੈਡੀ ਹੈ, ਚੋ ਕੇ ਲੈ ਜਾਓ, ਭਾਵੇਂ ਦੋ ਟਾਈਮ ਚੋਲੋ, ਤੇਰਾਂ ਕਿਲੋ ਦੁੱਧ ਤੇ ਹੀ ਆ ਜਾਣਾ। ਤੇ ਇੱਕ ਆ ਬਹੁਤ ਚੰਗੀ ਮੋਹਰਾ ਨਸਲ ਦੀ ਫੁੱਲ ਚੰਗੀ ਮੱਝ, ਇਹਦੀ ਆ ਮਾਸੀ ਆ, ਆ ਜਿਹੜਾ ਸਾਹਨ ਤੁਸੀਂ ਵੇਖ ਰਹੇ ਆ ਉਹਦੀ ਆ ਮਾਸੀ ਆ, ਕਿਉਂਕਿ ਇਹ ਤੇ ਉਹ ਮੱਝ ਦੋਵੇਂ ਭੈਣਾਂ, ਤੇ ਉਹ ਮੱਝ ਦਾ ਉਹ ਬੱਚਾ, ਉਹਦੇ ਥੱਲੇ ਤੇਈ ਕਿਲੋ ਆ, ਇਹਦੇ ਥੱਲੇ ਚੌਦਾਂ ਕਿਲੋ ਦੁੱਧ ਖੁੱਲਾ ਚੋਇਆ। ਫੋਨ ਨੰਬਰ ਸਕਰੀਨ ਤੇ, ਦੋ ਪਸ਼ੂ ਸੇਲ ਆ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਐਡਰੈਸ ਤੁਹਾਨੂੰ ਦੱਸ ਹੀ ਦਿੱਤਾ, ਰਾਊਕੇ ਕਲਾਂ ਪਿੰਡ ਹੈ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਬੱਧਨੀ ਸ਼ਹਿਰ ਰਹਿ ਜਾਂਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।